ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ। ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਮੈਮ ਜੀ।
ਸਤਿ ਸ਼੍ਰੀ ਅਕਾਲ ਸੁਖਵਿੰਦਰ ਜੀ, ਤੇ ਤੁਹਾਡੇ ਰਾਹੀਂ ਜਿੰਨੇ ਵੀ ਸੁਣ ਵੇਖ ਸਕਦੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਸ਼ਬਦ ਜਾਂ ਫਿਰ ਇਸ ਤਰੀਕੇ ਦੀਆਂ ਜੋ ਤਸਵੀਰਾਂ ਤਮਾਮ ਸੋਸ਼ਲ ਮੀਡੀਆ, ਭਾਵੇਂ ਉਹ ਫੇਸਬੁੱਕ, ਇੰਸਟਾਗ੍ਰਾਮ ਜਾਂ YouTube ਤੇ ਸ਼ਾਰਟਸ ਹੋਣ ਜਾਂ ਕਿਤੇ ਵੀ ਕੋਈ ਪਲੇਟਫਾਰਮ ਹੋਵੇ, ਤਾਂ ਉੱਤੇ ਡਿਜੀਟਲ ਹੀਰਾ ਮੰਡੀ ਨੂੰ ਲੈ ਕੇ, ਮਤਲਬ ਕਿ ਸੈਕਸ ਵਰਕਰ ਜਾਂ ਫਿਰ ਉਸ ਤਰੀਕੇ ਨਾਲ ਪ੍ਰਭਾਵਿਤ ਕਰਨਾ, ਕਿਹੋ ਜਿਹੀਆਂ ਵੀਡੀਓਜ਼ ਪਾਉਂਦੇ ਹੋ, ਕਿਹੋ ਜਿਹੇ ਕਮੈਂਟ ਕਰਦੇ ਹੋ, ਜਾਂ ਉਹਦੇ ਬਾਰੇ ਬਹੁਤ ਚਰਚਾ ਹੋ ਰਹੀ ਹੈ। ਡਾਕਟਰ ਸਾਹਿਬ, ਉਸ ਨੂੰ ਸਮਝਣਾ ਚਾਹਾਂਗੇ ਕਿ ਆਖਿਰਕਾਰ ਇਹ ਮਾਨਸਿਕਤਾ ਕਿੱਥੋਂ ਆਈ ਜਾਂ ਫਿਰ ਇਹ ਖੇਡ ਕੀ ਆ, ਪਰਦੇ ਪਿੱਛੇ ਕੀ ਇਹੋ ਜਿਹਾ ਚੱਲ ਰਿਹਾ ਹੈ, ਖਾਸ ਕਰ ਜਦੋਂ ਅਸੀਂ ਪੰਜਾਬ ਦੇ ਸੱਭਿਆਚਾਰ, ਪੰਜਾਬ ਦੀ ਗੱਲ ਕਰਦੇ ਹਾਂ ਸਾਡੇ, ਕਿਉਂਕਿ ਇੱਥੇ ਵੀ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਇਹੋ ਜਿਹੇ ਐਕਟਿਵ ਨੇ ਜਿਹੜੇ ਮਤਲਬ ਕਿ ਟ੍ਰਿਪਲ ਐਕਸ ਦੇ ਨਾਂ ਤੋਂ ਆਪਣਾ ਕੁਝ ਨਾ ਕੁਝ ਚਲਾਉਂਦੇ ਨੇ ਤੇ ਉਹਦੇ ਨਾਲ ਉਹਨਾਂ ਨੂੰ ਸਿਰਫ ਮੋਟਿਵ ਇਹ ਆ ਕਿ ਅਸੀਂ ਲੋਕਾਂ ਦੇ ਉਸ ਸੈਕਸ਼ਨ ਨੂੰ ਪ੍ਰਭਾਵਿਤ ਕਰੀਏ ਜਿਹੜਾ ਇਹ ਚੀਜ਼ਾਂ ਦੇਖਣੀਆਂ ਸੁਣਨੀਆਂ ਪਸੰਦ ਕਰਦਾ।
ਸੁਖਵਿੰਦਰ ਜੀ, ਮਾਮਲਾ ਬਹੁਤ ਜ਼ਿਆਦਾ ਗੰਭੀਰ ਹੈ, ਪਰ ਬੜੇ ਮੈਂ ਅਫਸੋਸ ਨਾਲ ਕਹਿਣਾ ਚਾਹੁੰਦੀ ਹਾਂ ਕਿ ਘੱਟ ਪੰਜਾਬੀ ਨੇ ਜਿਹੜੇ ਇਸ ਪਾਸੇ ਵੱਲ ਨੂੰ ਵਾਕਈ ਸੀਰੀਅਸਲੀ ਸੋਚ ਰਹੇ ਹੋਣ, ਕਿਉਂਕਿ ਇਹ ਮਾਮਲਾ ਦਰਅਸਲ ਸਾਡੇ ਸੱਭਿਆਚਾਰ ਦਾ ਨਾਸ ਮਾਰ ਰਿਹਾ ਹੈ। ਉੱਥੇ ਹੀ ਸਾਡੀ ਅਗਲੀ ਪਨੀਰੀ ਕਿਸ ਤਰੀਕੇ ਬਿਲਕੁਲ ਹੀ ਲੀਹੋਂ ਉਤਰ ਰਹੀ ਹੈ ਉਸ ਬਾਬਤ ਹੈ। ਤੇ ਮੈਂ ਬੜੇ ਅਫਸੋਸ ਨਾਲ ਕਹਿਣਾ ਚਾਹ ਰਹੀ ਹਾਂ ਕਿ ਇਹ ਇੱਕ ਮਾਮਲਾ ਅੱਜ ਦਾ ਨਹੀਂ, ਕਈ ਚਿਰਾਂ ਤੋਂ ਚੱਲ ਰਿਹਾ। ਮੇਰਾ ਖਿਆਲ ਹੈ ਕਿ ਕੋਈ 10-12 ਵਰੇ ਪਹਿਲਾਂ ਮੈਂ ਇੱਕ ਵਾਰ ਜ਼ਿਕਰ ਕੀਤਾ ਸੀ ਕਿ ਇੱਥੇ ਕਿ ਮੈਂ ਗਈ ਸਾਂ ਵੀ ਆਸਟ੍ਰੇਲੀਆ 'ਚ ਇਹੋ ਜਿਹੀਆਂ ਕੁਛ ਦੇਖੀਆਂ ਸੀ ਬੇਟੀਆਂ ਜਿਹੜੀਆਂ ਇੱਦਾਂ ਇਸ ਚੀਜ਼ 'ਚ ਸਨ, ਮਜਬੂਰੀ 'ਚ ਉਸ ਪਾਸੇ ਨੂੰ ਗਈਆਂ ਹੋਈਆਂ ਕਿ ਉਹਨਾਂ ਨੂੰ ਕੋਈ ਕਮਾਈ ਦਾ ਸਾਧਨ ਨਹੀਂ ਸੀ ਤੇ ਕਿਵੇਂ ਉਹਨਾਂ ਦਾ ਗੁਜ਼ਾਰਾ ਔਖਾ ਹੋਇਆ ਪਿਆ ਸੀ।
ਜੀ
ਉਸ ਤੋਂ ਬਾਅਦ ਮੇਰਾ ਖਿਆਲ ਹੈ ਕਿ ਨਾ ਸਿਰਫ ਆਸਟ੍ਰੇਲੀਅਨ ਗਵਰਨਮੈਂਟ ਨੇ ਬਲਕਿ canada ਦੇ ਵਿੱਚੋਂ ਵੀ ਬੜੀਆਂ ਸਾਰੀਆਂ ਇਹ ਖਬਰਾਂ ਨਿੱਤਰ ਕੇ ਆਈਆਂ ਕਿ ਸਾਡੀਆਂ ਖਾਸ ਤੌਰ ਤੇ ਪੰਜਾਬਣ ਕੁੜੀਆਂ ਇਸ ਪਾਸੇ ਵੱਲ ਨੂੰ ਪਈਆਂ ਨੇ, ਜਿਨ੍ਹਾਂ ਵਿੱਚ ਇਹ ਤਾਂ ਖੈਰ ਗਵਰਨਮੈਂਟਸ ਉਹਨਾਂ ਦੀਆਂ ਉੱਥੋਂ ਦੇ ਤੇ ਜੋ ਫਿਗਰਸ ਛਪੇ ਸਨ ਅਖਬਾਰਾਂ 'ਚ ਕਿ ਉੱਥੇ ਬਰੋਥਲਸ ਤੱਕ ਸ਼ੁਰੂ ਹੋ ਚੁੱਕੇ ਨੇ, ਜਿੱਥੇ ਉਹਨਾਂ ਨੇ ਕਿਹਾ ਵੀ ਭਾਰਤੀ ਬੇਟੀਆਂ ਖਾਸ ਤੌਰ ਤੇ ਉੱਥੇ ਇਨਵੋਲਵਡ ਨੇ, ਜਿਨ੍ਹਾਂ 'ਚ ਪੰਜਾਬਣਾਂ ਦਾ ਨਾਂ ਆਇਆ ਸੀ।
ਜੀ
ਸੋ ਇਹ ਵੱਖੋ ਵੱਖਰੇ ਮੁਲਕਾਂ 'ਚ ਜਿਸ ਤਰ੍ਹਾਂ ਉਦੋਂ ਸ਼ੁਰੂ ਹੋਏ ਤੋਂ ਲੈ ਕੇ ਹੁਣ।
ਦੁਬਈ ਤੋਂ ਜੋ ਨਿਊਜ਼ ਪਹੁੰਚੀ, ਮੈਂ ਆਪ ਵੀ ਉੱਥੇ ਗਈ ਸਾਂ, ਸਾਡੀ ਕਾਨਫਰੰਸ ਸੀ, ਆਪਣੀ ਫੈਮਿਲੀ ਦੇ ਨਾਲ ਹੀ ਮੈਂ ਗਈ ਸਾਂ, ਮੇਰੇ ਹਸਬੈਂਡ ਵੀ ਬੱਚੇ ਵੀ ਸਨ, ਤੇ ਉੱਥੇ ਅਸੀਂ ਸੜਕਾਂ ਤੇ ਤੁਰਨਾ ਔਖਾ ਹੋਇਆ ਪਿਆ ਸੀ। ਸੜਕਾਂ ਤੇ ਹੇਠਾਂ ਜਦੋਂ ਸ਼ਾਮ ਪੈਂਦੀ ਸੀ, ਕੋਈ ਵੀ ਪਟੜੀ ਅਜਿਹੀ ਨਹੀਂ ਸੀ, ਵਾਕਿੰਗ ਸਟ੍ਰਿਪ, ਜਿੱਥੇ ਤੁਹਾਡੇ ਪੈਰਾਂ ਥੱਲੇ ਰੋਂਦੇ ਇਹ ਨੰਬਰ ਤੇ ਉਹਨਾਂ ਦੀਆਂ ਅਰਧ ਨਗਨ ਤਸਵੀਰਾਂ ਦੇ ਨਾਲ ਤੇ ਉਹ ਐਡਰੈਸਸ ਦਿੱਤੇ ਹੋਏ, ਫੋਨ ਨੰਬਰ ਦਿੱਤੇ ਹੋਏ ਕਿ ਇੱਥੇ ਤੁਸੀਂ ਆਓ।
ਜੀ।
ਯਾਨੀ ਉਹ ਲੁਭਾਵਣੇ ਜਿਵੇਂ ਅਦਾਵਾਂ ਦੇ ਨਾਲ ਜੋ ਤਸਵੀਰਾਂ ਸਨ ਉਹਨਾਂ ਵਿੱਚ ਇੰਨੀਆਂ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇੱਕ ਵੀ ਥਾਂ ਪੈਰ ਤੁਸੀਂ ਬਗੈਰ ਉਹਨਾਂ ਦੇ ਉੱਤੇ ਰੱਖੇ ਲੰਘ ਨਹੀਂ ਸੀ ਸਕਦੇ, ਇਸ ਤਰੀਕੇ ਖਿਲਾਰੇ ਹੁੰਦੇ ਸਨ।
ਜੀ,
ਰੋਜ਼ ਸਵੇਰੇ ਸਫਾਈ ਹੋ ਜਾਂਦੀ ਸੀ, ਸ਼ਾਮ ਨੂੰ ਫਿਰ ਇਸੇ ਤਰੀਕੇ ਉਹ ਸਾਰੇ ਜਿੰਨੇ ਪੈਦਲ ਤੁਰਨ ਵਾਲੇ ਰਸਤਿਆਂ ਦੇ ਉੱਪਰ ਇਹ ਸੁੱਟੀਆਂ ਹੁੰਦੀਆਂ ਸੀ।
ਜੀ।
ਉਹਨਾਂ ਦੇ ਵਿੱਚ ਉਦੋਂ ਵੀ ਨਾਮ ਪੰਜਾਬਣਾਂ ਦੇ ਵਿੱਚ ਕੁਛ ਕੁ ਸਾਨੂੰ, ਇਹ ਤਾਂ ਹੈ ਨਹੀਂ ਕਿ ਸਾਰੀ ਦੁਬਈ ਅਸੀਂ ਉੱਥੇ ਉਹਨਾਂ ਤੇ ਹੀ ਘੁੰਮ ਰਹੇ ਸੀ, ਵਿੱਚ ਨੈਚੁਰਲੀ ਤੁਹਾਨੂੰ ਦੂਰ ਦੁਰੇਡੇ ਜਾਣ ਲਈ ਤਾਂ ਤੁਹਾਨੂੰ ਲੈਣੀ ਪੈਂਦੀ ਹੈ ਟੈਕਸੀ, ਪਰ ਜਿੰਨਾ ਕੁ ਏਰੀਆ ਤੁਰ ਕੇ ਤੁਸੀਂ ਆਪਣੇ ਹੀ ਹੋਟਲ ਤੱਕ ਜਾਣਾ ਹੋਵੇ ਤਾਂ ਉਹਦੇ ਵਿੱਚ ਕੋਈ ਰਸ਼ੀਅਨ ਹੈ, ਕੋਈ ਯਾਨੀ ਹਰ ਤਰ੍ਹਾਂ ਦੇ ਮੁਲਕ ਦੇ ਵੱਖੋ ਵੱਖਰਿਆਂ ਦੇ ਵਿੱਚੋਂ ਭਾਰਤੀ ਬਹੁਤ ਸਾਰੀਆਂ ਬੇਟੀਆਂ ਦੇ ਇਸ ਤਰ੍ਹਾਂ ਦੀਆਂ ਤਸਵੀਰਾਂ ਦੇ ਨਾਲ ਉਹਨਾਂ ਦੇ ਸੀ ਨੰਬਰ, ਤੇ ਉਹਦੇ ਵਿੱਚ ਕੁਝ ਕੁ ਪੰਜਾਬਣਾਂ ਦੇ ਵੀ ਸਨ।
ਜੀ। ਜੀ।
ਕਿਉਂਕਿ ਉਹ ਚਲੋ ਮੈਂ ਬਹੁਤੀ ਉਹਦੇ ਡਿਟੇਲ 'ਚ ਨਹੀਂ ਜਾਂਦੀ। ਮੈਂ ਹੁਣ ਜੋ ਗੱਲ ਕਰਨਾ ਚਾਹੁੰਦੀ ਹਾਂ ਕਿ ਪੋਰਨੋਗ੍ਰਾਫੀ ਦਾ ਇਸ ਵੇਲੇ ਜੋ ਦੁਨੀਆ ਭਰ ਦੇ ਵਿੱਚ ਖਰਬਾਂ ਦਾ ਕਾਰੋਬਾਰ ਚੱਲਦਾ, ਉਹਦੇ ਵਿੱਚ ਸਾਡੇ ਭਾਵੇਂ ਸਖਤ ਕਾਨੂੰਨ ਨੇ ਇਸ ਨੂੰ ਪੂਰਨ ਰੂਪ ਵਿੱਚ ਰੋਕਿਆ ਵੀ ਗਿਆ, ਪਰ ਆਸਟ੍ਰੇਲੀਆ ਵਿੱਚ ਕੁਝ ਇਹੋ ਜਿਹੀ ਚੀਜ਼ ਵਾਪਰੀ ਸੀ ਜਿਸ ਕਾਰਨ ਬੱਚਿਆਂ ਦੇ ਉਹਨਾਂ ਨੇ ਬੈਨ ਲਾ ਦਿੱਤਾ, ਕਿਉਂਕਿ ਉੱਥੇ ਇੰਸਟਾਗ੍ਰਾਮ ਦੇ ਉੱਪਰ ਬੱਚਿਆਂ ਵਿੱਚ ਖਾਸ ਤੌਰ ਤੇ 8 ਤੋਂ 10 ਸਾਲ ਦੀਆਂ ਬੇਟੀਆਂ, ਉਹ ਬੜੀ ਓਪਨਲੀ ਉਹਦੇ ਵਿੱਚ ਨਾ ਸਿਰਫ ਆਪਣੇ ਅੰਗ ਪ੍ਰਦਰਸ਼ਨ ਨੂੰ ਬਲਕਿ ਕੋਈ ਡਰੈਸ ਪਾਣੀ, ਆਪਣੇ ਆਪ ਨੂੰ ਅਰਧ ਨਗਨ ਕਰਕੇ ਤੇ ਜਾਂ ਫਿਰ ਤੁਸੀਂ ਲਾਹੁਣੀ, ਇਸ ਤਰੀਕੇ ਦੇ ਲੁਭਾਵਣੇ ਪੋਜ਼ਸ ਦੇ ਵਿੱਚ 8 ਤੋਂ 10 ਸਾਲ ਦੀਆਂ ਬੇਟੀਆਂ ਦਾ, ਤੇ ਫਿਰ ਉਹ ਖਾਸ ਤੌਰ ਤੇ ਟਾਰਗੇਟ ਕੀਤਾ ਜਾਣਾ ਕਿ ਉਸ ਅੱਲ੍ਹੜ ਉਮਰ ਦੇ ਲੜਕਿਆਂ ਨੂੰ ਜੋ ਕਿ ਲਗਭਗ 13-14 ਸਾਲ ਤੋਂ ਲੈ ਕੇ 20 ਸਾਲ ਤੱਕ ਦੇ ਵਿਚਲੇ, ਉਹ ਟਾਰਗੇਟ ਕੀਤੇ ਜਾਣੇ ਕਿ ਜਿਹੜੇ ਇਸ ਪਾਸੇ ਵੱਲ ਦੀਆਂ ਇਹ ਚੀਜ਼ਾਂ ਜੋ ਆਬਜ਼ਰਵ ਕਰ ਰਹੇ ਸਨ।
ਜੀ। ਜੀ। ਹੂੰ। ਹੂੰ।
ਉਹਨਾਂ ਵਿੱਚੋਂ ਪਹਿਲਾਂ ਤਾਂ ਉਹਨਾਂ ਨੂੰ ਭਰਮਾਉਣਾ ਤੇ ਫਿਰ ਇੱਥੇ ਤੱਕ ਕਿ ਉਹਨਾਂ ਨਾਲ ਵੀਡੀਓ ਕਾਲ ਰਾਹੀਂ ਉਹਨਾਂ ਨੂੰ ਬਲੈਕਮੇਲ ਯਾਨੀ ਗੱਲ ਕਰਨੀ, ਤੇ ਫਿਰ ਉਕਸਾਊ ਜਦੋਂ ਉਹਨਾਂ ਦਾ ਜਿਸ ਤਰੀਕੇ ਦਾ ਉਹਨਾਂ ਦਾ ਹੁੰਦਾ ਉਸ ਵੀਡੀਓ ਨੂੰ ਰਿਕਾਰਡ ਕਰਕੇ ਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਨਾ, ਉਹਨਾਂ ਦੇ ਪੇਰੈਂਟਸ ਤੱਕ ਤੇ ਗੱਲ ਪਹੁੰਚਣੀ, ਪੈਸੇ ਲੈਣੇ, ਤੇ ਉਹਨਾਂ ਦੇ ਵਿੱਚ ਜਦੋਂ ਦੇਖਣਾ ਕਿ ਇਹੋ ਜਿਹੀਆਂ ਜਿਹੜੀਆਂ ਵੀ ਬੇਟੀਆਂ ਇਹ ਕਰ ਰਹੀਆਂ ਸਨ, ਉਹਨਾਂ ਦੇ ਪਿੱਛੇ ਵੱਡੇ ਵੱਡੇ ਗੈਂਗਸ ਤੱਕ ਯਾਨੀ ਪੂਰੇ ਵਿੱਚ ਨਾਲ ਜੁੜੇ ਹੋਣੇ, ਜੋ ਇੱਕ ਬੜਾ ਹੀ ਯਾਨੀ ਸਮਾਜ ਦੇ ਵਿੱਚ ਇੱਕ ਵੱਖਰਾ ਤਰੀਕੇ ਦਾ ਜੋ ਅਸੀਂ ਕਹਿ ਸਕਦੇ ਭੱਦਾ ਰੂਪ ਸਾਹਮਣੇ ਆਉਣਾ ਸ਼ੁਰੂ ਹੋਇਆ ਸੀ। ਉਹਦੇ ਵਿੱਚ ਸੁਖਵਿੰਦਰ ਜੀ ਜੋ ਖਬਰਾਂ ਨਿਕਲ ਕੇ ਆਈਆਂ ਕਿ ਇਹਨਾਂ ਬੇਟੀਆਂ 'ਚ ਕਈਆਂ ਨੂੰ ਈਸਟ੍ਰੋਜਨਸ ਤੱਕ ਦੇਣੇ ਕਿ ਵਕਤ ਤੋਂ ਪਹਿਲਾਂ ਉਹਨਾਂ ਦੀ ਬ੍ਰੈਸਟ ਦੀ ਮੈਚੁਰਿਟੀ ਜਾਂ ਹੋਰ ਚੀਜ਼ਾਂ ਨੂੰ ਯਾਨੀ ਜ਼ਿਆਦਾ ਉਕਸਾਊ ਬਣਾਉਣ ਵਾਸਤੇ ਤੇ ਹੋਰ ਬੇਟਿਆਂ ਨੂੰ ਭਰਮਾਉਣ ਵਾਸਤੇ ਉਹਨਾਂ ਦੀ ਵੀ ਜ਼ਿੰਦਗੀ ਨਰਕ ਵਾਲੀ ਕਰਨ ਪਿੱਛੇ ਕਿ ਉਹ ਇੱਕ ਵੀਡੀਓ ਕਾਲ ਵਿੱਚ ਇਸ ਤਰੀਕੇ ਫਸ ਜਾਣਾ ਕਿ ਜਾਂ ਖੁਦਕੁਸ਼ੀਆਂ ਵੱਲ ਜਾਣਾ ਤੇ ਜਾਂ ਉਹਨਾਂ ਨੂੰ ਇਹ ਧਮਕਾ ਕੇ ਕਿ ਇਹ ਵੀਡੀਓ ਵਾਇਰਲ ਕਰ ਦਿੱਤੀ ਜਾਏਗੀ, ਤੁਹਾਡੇ ਦੋਸਤ, ਤੁਹਾਡੇ ਰਿਸ਼ਤੇਦਾਰ ਯਾਨੀ ਉਸ ਚੀਜ਼ ਤੋਂ ਡਰਦੇ ਕਈ ਲੱਖਾਂ 'ਚ ਪੈਸਿਆਂ ਦੀ ਉਗਰਾਹੀ ਕਰਨੀ।
ਜੀ।
ਸੋ ਇਹ ਇੱਕ ਅਜਿਹਾ ਬਲੈਕਮੇਲਿੰਗ ਸਿਸਟਮ ਸ਼ੁਰੂ ਹੋਇਆ ਜਿਸ ਵਿੱਚ ਸਭ ਤੋਂ ਖਤਰਨਾਕ ਰੁਝਾਨ ਉਹ ਨਜ਼ਰ ਆਇਆ ਜਦੋਂ ਇਹਨਾਂ ਵਿੱਚੋਂ ਦੇਖਿਆ ਗਿਆ ਕਿ ਕੁਝ ਬੇਟੀਆਂ ਦੇ ਜੋ ਪੇਰੈਂਟਸ ਤੱਕ ਨਾਲ ਇਨਵੋਲਵ ਹੋ ਗਏ ਕਿ ਇਸ ਤਰ੍ਹਾਂ ਜਦੋਂ ਬਲੈਕਮੇਲਿੰਗ ਜੋ ਪੈਸਾ ਆਣਾ ਤੇ ਇੰਨੀ ਛੋਟੀ ਬੱਚੀ ਦੇ ਜੇ ਤੁਹਾਨੂੰ ਲੱਖ ਲੱਖ ਰੁਪਇਆ ਪਹੁੰਚ ਰਿਹਾ, ਜਾਣੀ ਬਾਕੀ ਭਾਵੇਂ ਉਹ 10 ਲੱਖ ਰੱਖ ਰਹੇ ਹੋਣ ਜਿਹੜੇ ਬਾਕੀ ਗੈਂਗਸ ਨੇ, ਪਰ ਇਹਨੂੰ ਜੇ ਵਿੱਚੋਂ ਮਿਲ ਰਿਹਾ ਤਾਂ ਉਹ ਪੇਰੈਂਟਸ ਤੱਕ ਵਿੱਚ ਕਈਆਂ ਦੇ ਇਨਵੋਲਵ ਹੋ ਗਏ।
ਜੀ।
ਤੇ ਫਿਰ ਜਦੋਂ ਇਹ ਬੱਚੀਆਂ ਸਕੂਲਾਂ ਵਿੱਚ ਜਾਣਾ, ਜਿਸ ਤਰੀਕੇ ਦੇ ਉਹਨਾਂ ਨੇ ਕੱਪੜੇ ਉਹਨਾਂ ਦੇ ਮਹਿੰਗੇ ਜਾਂ ਜੋ ਚੀਜ਼ਾਂ ਉਹਨਾਂ ਨੂੰ ਦੇਖ ਕੇ ਉਹਨਾਂ ਦੀਆਂ ਸਾਥਣਾਂ ਉਹ ਵੀ ਇਸ ਪਾਸੇ ਨੂੰ ਖਿੱਚੀਆਂ ਗਈਆਂ ਕਿ ਜੇ ਇਹ ਇਸ ਤਰ੍ਹਾਂ ਕਮਾਈ ਇਸ ਰੂਪ ਵਿੱਚ ਕਰ ਸਕਦੇ ਨੇ ਤਾਂ ਮੈਂ ਕਿਉਂ ਨਹੀਂ। ਸੋ ਇਹ ਐਸਾ ਤਗੜਾ ਨੈਕਸਸ ਸ਼ੁਰੂ ਹੋਇਆ ਜਿਹਨੇ ਇਹ ਲੱਗਿਆ ਉੱਥੇ ਆਸਟ੍ਰੇਲੀਅਨ ਗਵਰਨਮੈਂਟ ਨੂੰ ਕਿ ਜੇ ਇਸੇ ਹੀ ਤਰੀਕੇ ਇਹ ਤੁਰਦਾ ਰਿਹਾ ਤਾਂ ਸਾਡੀ ਨਸਲ ਬਰਬਾਦ ਹੋ ਜਾਣੀ ਜੇ, ਤੇ ਜਿਸ ਢੰਗ ਨਾਲ ਸਾਡੇ ਨੌਜਵਾਨ ਬੇਟੇ ਵੀ ਤਬਾਹ ਹੋ ਜਾਣਗੇ, ਉਧਰੋਂ ਬੇਟੀਆਂ ਵੀ ਤਬਾਹ ਹੋ ਜਾਣਗੀਆਂ, ਕਿਉਂਕਿ ਉਸ ਉਮਰ ਵਿੱਚ ਮਾਨਸਿਕ ਰੋਗੀ ਪਰਮਾਨੈਂਟਲੀ ਇਹ ਹੋ ਸਕਦੇ ਨੇ ਤੇ ਵਕਤ ਤੋਂ ਪਹਿਲਾਂ ਲੱਗਦੇ ਜੋ ਜਵਾਨੀ 'ਚ ਪੈਰ ਧਰ ਰਹੇ, ਯਾਨੀ ਇਸ ਤਰੀਕੇ ਦੇ ਈਸਟ੍ਰੋਜਨ ਲਾਣੇ, ਉਹ ਤੁਸੀਂ ਸਮਝ ਸਕਦੇ ਹੋ ਕਿ ਜਦੋਂ ਕਿਸੇ ਵੀ ਹੱਦ ਤੋਂ ਆਪਾਂ ਹੱਦ ਰੱਖੀ ਨਾ ਹੋਏ ਤਾਂ ਇਸ ਤਰੀਕੇ ਦੀ ਸਮਾਜਿਕ ਗੰਦਗੀ, ਜੋ ਕਿ ਅਸੀਂ ਗੱਲ ਕਰਦੇ ਹਾਂ ਕਿ ਇਹ ਓਪਨ ਵਿੱਚ ਨਹੀਂ ਸਾਡਾ ਸੱਭਿਆਚਾਰ ਅਲਾਉ ਕਰਦਾ ਕਿ ਤੁਸੀਂ ਜੇ ਕੋਈ ਵੀ ਤਰੀਕੇ ਦੇ ਸਰੀਰਕ ਸੰਬੰਧ ਬਣਾਉਣੇ ਨੇ ਪਬਲਿਕਲੀ ਨਹੀਂ ਹੋ ਸਕਦੇ, ਪਰ ਉਹ ਜਿਹੜਾ ਸਿਸਟਮ ਸ਼ੁਰੂ ਹੋਇਆ ਉਹ ਇੰਨਾ ਕੁ ਯਾਨੀ ਹੇਠਾਂ ਨੂੰ ਗਿਰਨ ਵਾਲਾ ਸੀ ਕਿ ਉਹ ਨਿਵਾਣ ਵੱਲ ਜਾਂਦੇ ਸਮਾਜ ਨੂੰ ਤੇ ਆਪਣੇ ਹੀ ਬੱਚਿਆਂ ਨੂੰ ਸਹੀ ਸੇਧ ਦੇਣ ਤੇ, ਕਿਉਂਕਿ ਉਹ ਫਿਰ ਕੁਰਾਹੇ ਪਏ ਬੱਚੇ ਕਿਸੇ ਵੀ ਕੰਮ ਦੇ ਨਹੀਂ ਰਹਿਣੇ ਸਨ।
ਜੀ। ਜੀ।
ਇਹੀ ਕਾਰਨ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਹੁਣ ਇਹ ਯਾਨੀ ਬਿਨ ਵਿਆਹੇ ਜੋ ਮਾਵਾਂ ਬਣਨਗੀਆਂ ਜਾਂ ਜਿਸ ਤਰੀਕੇ ਦੇ ਸੰਬੰਧਾਂ ਵੱਲ ਤੁਰ ਰਹੇ ਨੇ, ਇਹ ਏਮਲੈਸ ਬੱਚੇ ਵਾਕਈ ਅੱਗੋਂ ਗੁਨਾਹਗਾਰ ਬਣ ਜਾਣਗੇ ਜਾਂ ਜੁਰਮ ਵੱਲ ਧੱਕੇ ਜਾਣਗੇ, ਡਰੱਗਸ ਵੱਲ ਜਾਣਗੇ। ਸੋ ਉਹ ਪੱਕਾ ਬੈਨ ਜੋ ਲਾਇਆ, ਉਹਨੇ ਇਸ ਚੀਜ਼ ਨੂੰ ਕਾਫੀ ਹੱਦ ਤੱਕ ਠੱਲ ਪਾਈ, ਪਰ ਉਹ ਉੱਥੇ ਨਹੀਂ ਰੁਕਿਆ। ਭਾਰਤ ਵਿੱਚ ਇਹੋ ਜਿਹੇ ਕੇਸ ਦਿਸਣੇ ਸ਼ੁਰੂ ਹੋ ਚੁੱਕੇ ਨੇ। ਜੇ ਕਿਸੇ ਨੂੰ ਨਾ ਪਤਾ ਹੋਏ ਤਾਂ ਹਕੀਕਤ ਵਿੱਚ ਜੋ ਅਸਲੀ ਘਟਨਾ ਦੇ ਉੱਪਰ ਬਣੀ, ਈਵਨ ਨੈਟਫਲਿਕਸ ਉੱਤੇ ਤੁਸੀਂ ਸੀਰੀਜ਼ ਜੋ ਚੱਲ ਰਹੀਆਂ ਦੇਖ ਸਕਦੇ ਹੋ, ਜਿਹਦੇ ਵਿੱਚ ਇਸ ਤਰੀਕੇ ਦੀਆਂ ਚੀਜ਼ਾਂ ਨਾਲ ਈਵਨ ਇੰਜੀਨੀਅਰਿੰਗ ਜਾਂ ਹੋਰ ਇਸ ਤਰ੍ਹਾਂ ਦੇ ਜੋ ਕੋਰਸਿਸ ਕਰਦੇ ਬੱਚੇ ਵੀ ਖੁਦਕੁਸ਼ੀਆਂ ਵੱਲ ਵੀ ਗਏ ਤੇ ਕਈ ਜਿਸ ਢੰਗ ਨਾਲ ਮਾਨਸਿਕ ਪੀੜਾ ਸਹਾਰ ਰਹੇ ਨੇ, ਉਹ ਇਹ ਗਰੋਹ ਬੜੀ ਵੱਡੀ ਪੱਧਰ ਤੇ ਇਸ ਵੇਲੇ ਜੋ ਸ਼ੁਰੂ ਹੋ ਚੁੱਕੇ ਨੇ। ਉਹਦੇ ਲਈ ਮਾਪਿਆਂ ਨੂੰ ਤੁਸੀਂ ਇਹ ਦੇਖੋ ਕਿ ਜਿਸ ਕਾਰਨ ਵਾਰਨਿੰਗ ਇਸ਼ੂ ਕੀਤੀ ਗਈ ਹੈ ਕਿ ਇਹਦੇ ਵਿੱਚ 90% ਮਾਪਿਆਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦਾ ਬੱਚਾ, ਕਿਉਂਕਿ ਉਹ ਇੰਟਰਨੈਟ ਤੇ ਬੈਠਾ ਕੀ ਦੇਖ ਰਿਹਾ, ਕਿਸ ਥਾਂ ਤੇ ਫਸ ਗਿਆ, ਕਿਵੇਂ ਉਹਨੂੰ ਕੱਢਣਾ, ਕਿਸ ਯਾਨੀ ਉਹ ਮਾਨਸਿਕ ਪੀੜਾ ਨੂੰ ਸਹਾਰ ਰਿਹਾ, ਤੇ ਉਹ ਦੋਸਤਾਂ ਨਾਲ ਤਾਂ ਭਾਵੇਂ ਕਿਸੇ ਨਾਲ ਸਾਂਝੀ ਕਰ ਲਵੇ, ਪਰ ਮਾਪਿਆਂ ਨਾਲ ਇਹੋ ਜਿਹੀ ਗੱਲ ਸਾਂਝੀ ਕਰ ਹੀ ਨਹੀਂ ਸਕਦਾ, ਕਿਉਂਕਿ ਮਾਪਿਆਂ ਨੇ ਦੋਸਤੀ ਵਾਲਾ ਰਿਸ਼ਤਾ ਰੱਖਿਆ ਹੀ ਨਹੀਂ। ਤੇ ਬੱਚਿਆਂ ਨੂੰ ਅਸੀਂ ਬਿਲਕੁਲ ਪਰਾਂ ਸੁੱਟ ਕੇ ਮਾਪੇ ਆਪਣੀ ਵੱਖਰੀ ਯਾਨੀ ਉਹਨਾਂ ਦੀ ਡਫਲੀ ਵੱਜਦੀ ਰਹਿੰਦੀ ਹੈ, ਕੋਈ ਆਪਣੀਆਂ ਕਿੱਟੀ ਪਾਰਟੀਆਂ 'ਚ ਬਿਜ਼ੀ ਨੇ, ਕੋਈ ਆਪਣੇ ਕੰਮ ਕਾਰ ਦੇ ਰੁਝੇਵਿਆਂ 'ਚ ਨੇ। ਸੋ ਇਹ ਜਿਹੜਾ ਹਾਲ ਇਸ ਵੇਲੇ ਸਾਡੇ ਬੱਚੇ ਇੰਸਟਾਗ੍ਰਾਮ ਰਾਹੀਂ, ਤੇ ਜਿਸ ਨੂੰ ਕਿ ਇੰਸਟਾਗ੍ਰਾਮ ਪ੍ਰਮੋਟ ਵੀ ਕਰ ਰਿਹਾ, ਇਹ ਸਾਹਮਣੇ ਆ ਚੁੱਕੀ ਗੱਲ, ਖਬਰਾਂ ਛਪ ਚੁੱਕੀਆਂ ਕਿ ਉਹਨਾਂ ਨੂੰ ਕਿਉਂਕਿ ਇਸ ਚੋਂ ਵਿਊਜ਼ ਮਿਲਦੇ ਨੇ, ਉਹ ਫਿਰ ਕਈ ਵੱਡੇ ਬੈਨਰਸ ਵਾਲੇ ਆਪਣੀਆਂ ਪੋਸ਼ਾਕਾਂ ਦਿੰਦੇ ਨੇ ਕਿ ਤੁਸੀਂ ਆਹ ਪਹਿਰਾਵਾ ਪਾਓ ਵੀ ਸਾਡੀ ਵੀ ਐਡਵਰਟਾਈਜ਼ਮੈਂਟ ਹੋ ਜਾਏਗੀ। ਸੋ ਉਹ ਇੱਕ ਐਸਾ ਨੈਕਸਸ ਸ਼ੁਰੂ ਹੋ ਗਿਆ ਜਿੱਥੋਂ ਸਾਡੇ ਬੱਚੇ ਬਹੁਤ ਬੁਰੀ ਤਰ੍ਹਾਂ, ਕਿਉਂਕਿ ਉਹਨਾਂ ਨੇ ਮੇਨ, ਮੈਂ ਖਿਮਾ ਕਰਿਓ ਸ਼ਬਦ, ਕਿਉਂਕਿ ਇਹ ਹੈ ਹੀ ਹੀਰਾ ਮੰਡੀ ਦੇ ਨਾਮ ਤੇ ਚੱਲ ਰਿਹਾ, ਇੱਕ ਮੰਡੀ ਬਣਾ ਛੱਡੀ। ਉਹਨਾਂ ਨੂੰ ਲੱਗਦਾ ਕਿ ਭਾਰਤ ਬੜਾ ਇੱਕ ਮੇਜਰ ਏਰੀਆ ਉਹਨਾਂ ਦੇ ਸਾਹਮਣੇ ਆ ਗਿਆ, ਰਾਦਰ ਸਿਰਫ ਭਾਰਤ ਨਹੀਂ ਪੂਰੇ ਏਸ਼ੀਆ ਨੂੰ ਹੀ ਪੂਰੀ ਤਰੀਕੇ ਜਕੜ ਵਿੱਚ ਲੈ ਲਿਆ ਗਿਆ ਕਿ ਇੱਥੇ ਦੇ ਜੋ ਬੱਚੇ ਜਿਨ੍ਹਾਂ ਦੀ ਮਨ 'ਚ ਸੋਚ ਹੈ ਬਾਹਰ ਜਾਣ ਦੀ, ਤੇ ਜਿਨ੍ਹਾਂ ਦੇ ਏਮਲੈਸ ਬੱਚੇ ਹੋਣਗੇ, ਉਹਨਾਂ ਨੂੰ ਇਸ ਪਾਸੇ ਵੱਲ ਨੂੰ ਭਰਮਾਇਆ ਜਾਏ।
ਮੈਂ ਕੁਝ ਰਿਪੋਰਟਾਂ ਦੇਖ ਰਿਹਾ ਸੀਗਾ, ਸ਼ਾਇਦ ਤੁਹਾਡੇ ਧਿਆਨ ਵਿੱਚ ਵੀ ਆਈਆਂ ਹੋਣ, ਕਿ ਇੱਕ ਸੋਸ਼ਲ ਮੀਡੀਆ ਦੀ ਇਨਫਲੂਐਂਸਰ, ਹਾਲਾਂਕਿ ਹੈ ਵਿਦੇਸ਼ੀ ਆ, ਉਮਰ ਸਿਰਫ 20 ਸਾਲ ਆ, ਪਰ ਉਹ ਆਪਣੇ ਫੈਨਸ ਨੂੰ ਪ੍ਰਭਾਵਿਤ ਕਰਨ ਲਈ ਜਾਂ ਉਸ ਕਿਸਮ ਨਾਲ ਆਪਣੇ ਆਪ ਨੂੰ ਮਾਡਲ ਸਾਬਤ ਕਰਨ ਲਈ ਉਹ ਆਪਣੀਆਂ ਅਸ਼ਲੀਲ ਤਸਵੀਰਾਂ ਨੂੰ ਵੇਚ ਕੇ 43 ਮਿਲੀਅਨ ਡਾਲਰ ਕਮਾਉਂਦੀ ਹੈ। ਇਹ ਚੀਜ਼ਾਂ ਜਾਂ ਇਹੋ ਜਿਹੀਆਂ ਖਬਰਾਂ ਬਹੁਤ ਤਰੀਕੇ ਨਾਲ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਜਾਂ ਬੱਚਿਆਂ ਨੂੰ ਪ੍ਰਭਾਵਿਤ ਕਰਦੀਆਂ। ਈਵਨ ਤੱਕ ਕਿ ਇਹਦੇ ਨਾਲ ਜਿਵੇਂ ਹੁਣ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਵੀ ਉਹਨਾਂ ਕੇਸਾਂ ਦਾ ਵਧਣਾ ਕਿ ਕੋਈ ਮੁੰਡਾ ਜਿਹੜਾ ਉਹ ਕੁੜੀ ਬਣਨਾ ਚਾਹੁੰਦਾ, ਕੋਈ ਕੁੜੀ ਜਿਹੜੀ ਉਹ ਮੁੰਡਾ ਬਣਨਾ ਚਾਹੁੰਦੀ ਹੈ, ਜਾਂ ਉਹ ਕਲਚਰ ਜਿਹਨੂੰ ਮਤਲਬ ਹਾਲਾਂਕਿ ਉਸ ਨੂੰ ਕਲਚਰ ਨਹੀਂ ਅਸੀਂ ਮੰਨ ਸਕਦੇ, ਤੇ ਕਿ ਮਤਲਬ ਕਿ ਜੀ ਗੇ ਹੋਣਾ ਜਾਂ ਲੈਸਬੀਅਨ ਹੋਣਾ, ਉਸ ਨੂੰ ਬੜੇ ਮਾਣ ਨਾਲ ਸੋਸ਼ਲ ਮੀਡੀਆ ਤੇ ਕਹਿੰਦੇ ਨੇ। ਤੇ ਇੱਕ ਧਿਰ ਇਹੋ ਜਿਹੀ ਆ ਜਿਹੜੀ ਕਹਿੰਦੀ ਹੈ ਕਿ ਜੀ ਇਹ ਉਹਨਾਂ ਦੀ ਆਜ਼ਾਦੀ ਹੈ, ਸੋਸ਼ਲ ਆਜ਼ਾਦੀ ਹੈ, ਜਾਂ ਉਸ ਤਰੀਕੇ ਨਾਲ ਵਿਚਰਨਾ ਚਾਹੁੰਦੇ ਨੇ। ਇਹਦੇ ਬਾਰੇ ਤੁਹਾਡਾ ਕੀ ਮੰਨਣਾ? ਇੱਕ ਤਾਂ ਡਾਲਰਾਂ ਦੀ ਚਕਾਚੌਂਧ ਦਾ, ਦੂਜਾ ਉਹ ਆਪਣੀ ਅਸ਼ਲੀਲਤਾ ਨੂੰ ਵੀ ਮਤਲਬ ਕਿ ਮਾਨਤਾ ਦਿੰਦੇ ਨੇ ਕਿ ਜੀ ਇਹ ਆਜ਼ਾਦੀ ਹੈ ਸਾਡੇ ਲਈ।
ਹਾਂ ਬਿਲਕੁਲ ਸੁਖਵਿੰਦਰ ਜੀ, ਦਰਅਸਲ ਬਹੁਤ ਮਹੀਨ ਜਿਹੀ ਇੱਕ ਲਕੀਰ ਹੁੰਦੀ ਹੈ ਕਿਸੇ ਦੇ ਵੀ ਸਦਾਚਾਰਕ ਸਿੱਖਿਆ ਵਿੱਚ, ਜਾਂ ਉਹ ਇਹ ਜੋ ਤੁਸੀਂ ਦੱਸ ਰਹੇ ਹੋ ਕਿ ਜਿਵੇਂ ਆਪਾਂ ਮੰਡੀਕਰਨ ਕੀਤਾ ਜਾਣਾ, ਸੋ ਤੁਸੀਂ ਆਪਣੇ ਉਸ ਮਹੀਨ ਲਕੀਰ ਨੂੰ ਜਦੋਂ ਟੱਪ ਜਾਂਦੇ ਹੋ ਤਾਂ ਉਹ ਇਨਸਾਨੀਅਤ ਉਹਦੇ ਵਿੱਚੋਂ ਗਾਇਬ ਹੋ ਜਾਂਦੀ ਜੇ, ਕਿਉਂਕਿ ਉਦੋਂ ਤੁਹਾਡਾ ਸਿਰਫ ਇੱਕ ਮਕਸਦ, ਸੇਧ ਇੱਕੋ ਹੀ ਹੁੰਦੀ ਹੈ, ਜਿਹਨੂੰ ਅਸੀਂ ਡਾਕਟਰੀ ਜ਼ਬਾਨ ਵਿੱਚ ਵੀ ਜਦੋਂ ਅਸੀਂ ਇਸ ਨੂੰ ਪੜ੍ਹਦੇ ਹਾਂ ਤਾਂ ਇਹ ਚੀਜ਼ ਇੱਕ ਮਾਨਸਿਕ ਰੋਗ ਗਿਣਿਆ ਜਾਂਦਾ, ਜਿਸ ਵਿੱਚ ਬੱਚਾ ਇੰਨਾ ਕੁ ਯਾਨੀ ਉਸ ਪਾਸੇ ਵੱਲ ਨੂੰ ਉਲਾਰ ਉਹਦਾ ਹੋ ਜਾਂਦਾ ਕਿ ਉਹ ਨਾਰਮਲ ਸੇਧ ਵਿੱਚ ਜਾ ਹੀ ਨਹੀਂ ਸਕਦਾ, ਤੇ ਹੌਲੀ ਹੌਲੀ ਜਿਸ ਕਿਸਮ ਦਾ ਉਹ ਮਾਨਸਿਕ ਰੋਗੀ ਬਣਦਾ ਜੇ, ਉਹਦੇ ਵਿੱਚ ਉਹ ਗੁਨਾਹ ਦੀ ਜ਼ਿੰਦਗੀ ਦੇ ਵਿੱਚ ਬਹੁਤ ਉਹਦੀ ਦਲਦਲ 'ਚ ਡੂੰਘਾ ਫਸ ਜਾਂਦਾ। ਇਹ ਸੀਕੁਐਂਸ ਅਸੀਂ ਦੇਖ ਰਹੇ ਹਾਂ।
ਬਿਲਕੁਲ।
ਉਹਦੇ ਵਿੱਚ ਇਹ ਮਾਨਸਿਕ ਵਿਗਾੜ ਕਈ ਕਿਸਮਾਂ ਦੇ ਸ਼ੁਰੂ ਹੁੰਦੇ ਨੇ, ਜਿੱਥੇ ਉਹ ਜਿਵੇਂ ਤੁਸੀਂ ਦੱਸਿਆ ਕਿ ਯਾਨੀ ਉਹ ਇੱਕ ਨਾਰਮਲ ਫਿਜ਼ੀਓਲੋਜੀਕਲ ਰਿਲੇਸ਼ਨ ਰੱਖਣਾ ਹੀ ਨਹੀਂ ਚਾਹੁੰਦਾ। ਤੇ ਫਿਰ ਉਹਦੇ ਵਿੱਚ ਜੋ ਕਿ ਥੋੜੇ ਬਹੁਤ ਜੈਨੇਟਿਕ ਚੇਂਜ ਵੀ ਦੇਖੇ ਗਏ ਨੇ, ਕਿਉਂਕਿ ਇਹ ਅੱਜ ਦਾ ਨਹੀਂ ਹੈ, ਯਾਨੀ ਕਿਸੇ ਬੇਟੇ ਦਾ ਬੇਟੇ ਨਾਲ ਸੰਬੰਧ ਹੋਣਾ ਜਾਂ ਬੇਟੀ ਦਾ ਬੇਟੀ ਨਾਲ ਰਹਿਣਾ ਜੋ ਉਹਨੂੰ ਸ਼ੌਕ ਹੋਵੇ, ਇਹ ਕੋਈ ਅੱਜ ਦੀ ਨਵੀਂ ਨਹੀਂ ਹੈ। ਸਿਰਫ ਇਹ ਕਿਉਂਕਿ ਇੰਟਰਨੈਟ ਦਾ ਜ਼ਮਾਨਾ ਹੈ, ਤੁਸੀਂ ਇਹ ਬਹੁਤੇ ਤੁਹਾਡੇ ਨਜ਼ਰੀ ਆਉਣ ਲੱਗ ਗਏ ਨੇ, ਪਰ ਡਾਕਟਰੀ ਪੱਖੋਂ ਇਹ ਕੋਈ ਹੁਣ ਦੇ ਨਹੀਂ ਹੈ, ਕਈ ਚਿਰਾਂ ਤੋਂ ਸੀ, ਸਿਰਫ ਦੱਬੇ ਹੋਏ ਸਨ, ਜਿਸ ਨੇ ਹੁਣ ਉਭਾਰ ਜਿਸ ਵਿੱਚ ਆਇਆ ਕਿ ਅਸੀਂ ਜਿੰਨਾ ਵੱਧ ਸਗੋਂ ਆਪਣੇ ਆਪ ਨੂੰ ਐਗਜ਼ਿਬਿਟ ਕਰਾਂਗੇ, ਅਸੀਂ ਉਹਦੇ ਵਿੱਚ ਹੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਨੂੰ ਕਿੰਨੀ ਵਾਹ ਵਾਹੀ ਮਿਲੀ, ਕਿੰਨਾ ਅਸੀਂ ਲਾਈਮਲਾਈਟ 'ਚ ਆਏ। ਉਸ ਨੇ ਸਾਡੀ ਨੌਜਵਾਨ ਪੀੜ੍ਹੀ ਨੂੰ ਬਿਲਕੁਲ ਕਿਸੇ ਹੋਰ ਹੀ ਰਾਹ ਤੋਰ ਦਿੱਤਾ। ਅਸੀਂ ਏਮਲੈਸ ਬੱਚੇ ਸ਼ੁਰੂ ਕੀਤੇ ਨੇ। ਇਹਦੇ 'ਚ ਬਿਲਕੁਲ ਨਹੀਂ ਹੈ ਕਿ ਕਿਤੇ ਦੁਨੀਆ ਭਰ 'ਚ ਵਿਸ਼ਵ ਪੱਧਰੀ ਖੋਜਾਂ ਬੰਦ ਹੋਈਆਂ ਨੇ।
ਇਹ ਕਿਤੇ ਨਹੀਂ ਹੈ ਕਿ ਕਿਸੇ ਵੀ ਥਾਂ ਤੇ ਕੋਈ ਪੁਲਾੜ ਤੇ ਜਾਣ ਦਾ ਕੰਮ ਰੁਕਿਆ, ਜਾਂ ਚੋਟੀ ਦੇ ਕੋਈ ਬਿਜ਼ਨਸਮੈਨ ਨਹੀਂ ਬਣ ਸਕੇ, ਜਾਂ ਚੋਟੀ ਦਾ ਕੋਈ ਖਿਡਾਰੀ ਨਹੀਂ ਬਣ ਸਕਿਆ। ਯਾਨੀ ਇਹ ਜੋ ਹਨ ਲੋਕ, ਇਹ ਹਨ ਤਾਂ ਥੋੜੀ ਗਿਣਤੀ 'ਚ। ਮੁਸੀਬਤ ਸਿਰਫ ਇਹ ਆ ਰਹੀ ਹੈ ਸਾਡੀ ਸਾਰੀ ਦੁਨੀਆ 'ਚ ਜਾਂ ਸਾਰੇ ਡਾਕਟਰਾਂ ਦੇ ਸਾਹਮਣੇ ਵੀ ਕਿ ਇਹ ਜਿਹੜੀ ਹੁਣ ਪਨੀਰੀ ਇਹਦੇ ਵਿੱਚ ਪਹੁੰਚ ਰਹੀ ਜੇ, ਇਹ ਸਾਰੀ ਅਸੀਂ ਇਹਨਾਂ ਨੂੰ ਸਫੋਰਾ ਕਿਡਸ ਕਹਿੰਦੇ ਆ, ਜੋ ਅਸੀਂ ਬਿਮਾਰੀ ਇਹ ਬਣ ਚੁੱਕੀ, ਨਾਮ ਕਿਤਾਬਾਂ 'ਚ ਛਪ ਗਿਆ ਕਿ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਜਨਰੇਟਿਡ ਜੋ ਹੁਣ ਸਾਡੇ ਪਹੁੰਚ ਰਹੇ ਨੇ, ਇਹਨਾਂ ਦੇ ਦਿਮਾਗ ਦਾ ਉਹ ਹਿੱਸਾ ਹੀ ਸੁੰਗੜਨਾ ਸ਼ੁਰੂ ਹੋ ਚੁੱਕਿਆ ਜਿੱਥੇ ਬੌਧਿਕ ਵਿਕਾਸ ਦਾ। ਜੇ ਤੁਸੀਂ ਸਮਝੋ ਕਿ ਆਪਾਂ ਕਿੱਥੋਂ ਬਣੇ ਆ, ਚਿੰਪੈਂਜ਼ੀਆਂ ਤੋਂ। ਜਿਵੇਂ ਹਿਊਮਨ ਰੇਸ ਜਿਵੇਂ ਉੱਥੇ ਜਨਰੇਟ ਹੋਈ, ਜਿਵੇਂ ਹੌਲੀ ਹੌਲੀ ਵਿਕਾਸ ਹੋਇਆ, ਉੱਥੋਂ ਅਸੀਂ ਵਾਪਸ ਉਸੇ ਵੱਲ ਨੂੰ ਹੀ ਜਾ ਰਹੇ ਹਾਂ ਕਿ ਅਸੀਂ ਜਾਨਵਰ ਜਾਂ ਇਨਸਾਨ 'ਚ ਜੋ ਮਹੀਨ ਫਰਕ ਸੀ ਉਹ ਮਿਟਾ ਦਿੱਤਾ। ਕਿ ਅਸੀਂ ਸਮੂਹ, ਅਸੀਂ ਤੁਸੀਂ ਯਾਨੀ ਖਬਰਾਂ ਕੀ ਪੜ੍ਹਦੇ ਹਾਂ ਕਿ ਸੀਰੀਅਲ ਕਿਲਰ ਹੈ, ਸੀਰੀਅਲ ਰੇਪਿਸਟ ਹੈ, ਇਹ ਜੀ ਇੰਨੇ ਢੰਗ ਨਾਲ ਇਹ ਕੱਪੜੇ ਲਾਹ ਸਕਦੀ ਹੈ, ਅੱਜ ਪੋਰਨੋਗ੍ਰਾਫੀ 'ਚ ਇਸ ਤਰੀਕੇ ਜਾਣਾ। ਯਾਨੀ ਅਸੀਂ ਇਹਨਾਂ ਚੀਜ਼ਾਂ ਨੂੰ, ਜਾਨਵਰ ਵੀ ਜੇ ਤੁਸੀਂ ਝਾਤ ਮਾਰੋਗੇ ਨਾ, ਉਹ ਵੀ ਕਿਸੇ ਹੱਦ ਤੱਕ ਯਾਨੀ ਉਹ ਵੀ ਇੱਕ ਨਾਲ ਸੰਬੰਧ ਬਣਾਉਂਦਾ।
ਜੀ।
ਜੇ ਏਦਾਂ ਸਮੂਹਕ ਬਲਾਤਕਾਰ ਨਹੀਂ ਕਰਦੇ, ਅਸੀਂ ਤਾਂ ਉਹਨਾਂ ਤੋਂ ਵੀ ਨਿੱਘਰ ਗਏ ਹਾਂ। ਜਿਸ ਪਾਸੇ ਅਸੀਂ ਜਾ ਰਹੇ ਹਾਂ, ਆਪ ਹੀ ਸੋਚ ਲਓ ਕਿ ਜੇ ਅਸੀਂ ਖਬਰਾਂ ਪੜ੍ਹੀਏ ਕਿ 70 ਵਰੇ ਦੇ ਨੇ, 5 ਵਰੇ ਦੀ ਬਾਲੜੀ ਨਾਲ ਇਹ ਕੀਤਾ ਇਹਨੇ ਇਸ ਤਰ੍ਹਾਂ ਦਾ ਕੁਕਰਮ, ਤਾਂ ਤੁਸੀਂ ਸਮਝ ਸਕਦੇ ਹੋ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਜਦੋਂ ਭੜਕਾਊ ਓਪਨ ਲੈ ਆਉਂਦੇ ਹਾਂ ਤਾਂ ਕਿਸੇ ਵੀ ਉਮਰ ਵਿੱਚ ਕੋਈ ਵੀ ਬੰਦਾ ਆਪਣੇ ਆਪ ਨੂੰ ਸਹਿਜ ਨਹੀਂ ਰੱਖ ਸਕਦਾ, ਕਿਉਂਕਿ ਸਰੀਰਕ ਲੋੜਾਂ ਕਿਸੇ ਵੀ ਉਮਰ ਵਿੱਚ ਤੁਸੀਂ ਉਹਨੂੰ ਜਦੋਂ ਵੀ ਭੜਕਾਓਗੇ ਉਹ ਉੱਠ ਸਕਦੀਆਂ ਨੇ।
ਬਿਲਕੁਲ।
ਤੇ ਉਦੋਂ ਜਦੋਂ ਕੰਟਰੋਲ ਤੋਂ ਹੀ ਬੰਦਾ ਬਾਹਰ ਹੋ ਜਾਏ, ਇਨਸਾਨ ਰਿਹਾ ਹੀ ਨਹੀਂ, ਤਾਂ ਫਿਰ ਉਹਨੂੰ ਸਾਹਮਣੇ ਦੀ ਪੀੜ ਮਹਿਸੂਸ ਨਹੀਂ ਹੁੰਦੀ, ਦਰਦ ਮਹਿਸੂਸ ਨਹੀਂ ਹੁੰਦਾ, ਉਹ ਫਿਰ ਬਘਿਆੜ ਬਣ ਕੇ ਉੱਭਰਦਾ ਜੇ। ਇਹ ਜਿਹੜੇ ਮਾਨਸਿਕ ਰੋਗੀ ਕਿਡਸ ਇਸ ਵੇਲੇ ਅਸੀਂ ਤਿਆਰ ਕਰ ਰਹੇ ਹਾਂ, ਜੋ ਕਿ ਸਿਰਫ ਹੀ ਸਰੀਰਕ ਵਿਖਾਵੇ ਵੱਲ ਤੁਰ ਪਏ ਨੇ, ਦੂਜੇ ਨੂੰ ਭਰਮਾਉਣ ਵੱਲ ਤੇ ਆਪਣੇ ਸਿਰਫ ਵਾਹ ਵਾਹੀ ਖੱਟਣ ਲਈ ਕਿ ਮੇਰੇ ਇੰਨੇ ਕੁ ਯਾਨੀ ਲਾਈਕਸ ਹੋ ਜਾਣ, ਮੇਰੇ ਇੰਨੇ ਕੁ ਵਿਊਅਰਸ ਹੋ ਜਾਣ। ਇਹ ਤਾਂ ਭਾਜੀ ਬਹੁਤ ਜ਼ਿਆਦਾ ਗਲਤ ਰਾਹੇ ਅਸੀਂ ਤੁਰ ਚੁੱਕੇ ਹਾਂ। ਇਸ ਤੋਂ ਵੱਧ ਜੇ ਕੋਈ ਸੱਚਮੁੱਚ ਕਹਿਣਾ ਚਾਹੇ ਕਲਯੁੱਗ, ਤਾਂ ਇਹੋ ਹੀ ਹੁੰਦਾ ਜਿੱਥੇ ਤੁਸੀਂ ਇਨਸਾਨੀਅਤ ਤੇ ਜਾਨਵਰਪਣ ਦੇ ਵਿੱਚ ਤੁਸੀਂ ਕੋਈ ਫਰਕ ਹੀ ਨਾ ਛੱਡੋ ਕਿ ਜੋ ਮਰਜ਼ੀ ਆਂਦਾ ਚੱਲੀ ਜਾਓ, ਜਿਸ ਤੇ ਕੋਈ ਰੋਕ ਟੋਕ ਨਹੀਂ। ਕੋਈ ਅਸੀਂ ਜਦੋਂ ਸ਼ੁਰੂ ਵੀ ਹੋਏ ਸਾਂ ਤਾਂ ਉਦੋਂ ਵੀ ਇੰਝ ਸ਼ਿਕਾਰ ਹੀ ਕਰਦੇ ਸਾਂ, ਉੱਥੋਂ ਹੀ ਸ਼ੁਰੂ ਹੋਏ ਸਾਂ ਤੇ ਹੁਣ ਫੇਰ ਉਹੀ ਸ਼ਿਕਾਰ ਵੱਲ ਹੀ ਤੁਰੀ ਜਾਂਦੇ ਹਾਂ, ਕਿਉਂਕਿ ਜਿਹੜਾ ਬੌਧਿਕ ਵਿਕਾਸ ਹੈ ਉਹ ਤਾਂ ਅਸੀਂ ਮਾਈਨਸ ਹੀ ਕਰਤਾ, ਰੱਖਣਾ ਹੀ ਨਹੀਂ। ਸੋ ਤੁਹਾਡੇ ਸਾਹਮਣੇ ਹੈ ਜੀ, ਇਹ ਚੀਜ਼ਾਂ ਜੇ ਸ਼ੁਰੂ ਹੋਈਆਂ ਤਾਂ ਕੋਈ ਔਰਤ, ਕੋਈ ਭੈਣ, ਕੋਈ ਧੀ ਸਤਵੰਤੀ ਨਹੀਂ ਜੇ ਰਹਿਣ ਲੱਗੀ, ਤੇ ਇਹ ਆਉਣ ਵਾਲੀ ਪਨੀਰੀ ਵਾਕਈ ਤਬਾਹੀ ਦੇ ਕਗਾਰ ਤੇ ਜਾਏਗੀ।
ਹੂੰ।
ਡਾਕਟਰ ਸਾਹਿਬ, ਇਹਦੇ ਬਾਰੇ ਤੁਸੀਂ ਕੀ ਮੰਨਦੇ ਹੋ ਕਿ ਇਹ ਵੀ ਕਿਸੇ ਮਤਲਬ ਕਿ ਨੈਕਸਸ ਦਾ ਜਾਂ ਕਿਸੇ ਸਾਜ਼ਿਸ਼ ਦਾ ਹਿੱਸਾ ਆ ਕਿ ਮਤਲਬ ਕਿ ਗੇ ਤੇ ਲੈਸਬੀਅਨ ਵਗੈਰਾ ਨੂੰ ਉਸ ਢੰਗ ਨਾਲ ਪ੍ਰਚਾਰਨਾ ਜਾਂ ਜੋ ਵੀ ਮਤਲਬ ਸਮਾਜ ਦੇ ਵਿੱਚ ਚੱਲ ਰਿਹਾ ਕਿ ਕਿਸੇ ਨੂੰ ਕਾਲ ਕਰਕੇ ਉਹਨੂੰ ਮਤਲਬ ਕਿ ਸੈਕਸ ਲਈ ਉਕਸਾਉਣਾ, ਫਿਰ ਉਸ ਤੋਂ ਬਾਅਦ ਚੋਂ ਉਹਦੀਆਂ ਵੀਡੀਓਜ਼ ਬਣਾ ਕੇ ਵਾਇਰਲ ਕਰਨੀਆਂ, ਕਿਉਂਕਿ ਇੱਕ ਮਾਨਸਿਕਤਾ ਵੀ ਹੁੰਦੀ ਹੈ ਨਾ ਜਿਹੜੀ ਇਹਦੇ ਪਿੱਛੇ ਸ਼ੈਤਾਨੀ ਤਰੀਕੇ ਦੇ ਨਾਲ ਕੰਮ ਕਰਦੀ ਹੈ ਕਿ ਉਹ ਕਿਵੇਂ ਤੁਹਾਡੇ ਅੰਦਰ, ਜਿਵੇਂ ਮੈਂ ਦੇਖ ਰਿਹਾ ਸੀਗਾ ਕਿ ਵਿਦੇਸ਼ਾਂ ਦੇ ਵਿੱਚ ਇੱਕ ਮਤਲਬ ਕਿ ਇਹਦੇ ਪਤਾ ਨਹੀਂ ਕੋਈ ਪੀਰੀਅਡ ਆ ਕਿ ਇਸ ਢੰਗ ਨਾਲ ਬੱਚਿਆਂ ਨੂੰ ਤੁਸੀਂ ਸਮਝਾਉਣਾ ਹੈ ਕਿ ਤੁਸੀਂ ਡਰਨਾ ਨਹੀਂ, ਤੁਸੀਂ ਕਿਸੇ ਵੀ ਮਤਲਬ ਕਿ ਵੱਲ ਪ੍ਰਭਾਵਿਤ ਹੋ ਸਕਦੇ ਹੋ ਗੇ ਜਾਂ ਲੈਸਬੀਅਨ ਵਾਲੇ ਪਾਸੇ, ਵੀ ਪੰਜਾਬੀ ਮਾਪੇ ਵੀ ਉੱਥੇ ਹੁਣ ਸੋਚਣ ਲੱਗ ਗਏ ਕਿ ਅਸੀਂ ਕਿਹੜੇ ਕਲਚਰ 'ਚ ਆਪਣੇ ਬੱਚਿਆਂ ਨੂੰ ਫਿੱਟ ਕਰ ਰਹੇ ਹਾਂ। ਇਹਦੇ ਬਾਰੇ ਤੁਹਾਡਾ ਕੀ ਮੰਨਣਾ? ਕੋਈ ਕੇਸ ਤੁਹਾਡੇ ਕੋਲ ਇਹੋ ਜਿਹਾ ਮਤਲਬ ਕਿ ਸਪੈਸ਼ਲ ਆਇਆ ਹੋਵੇ ਜਿਹਨੂੰ ਤੁਸੀਂ ਵੇਖਿਆ ਹੋਵੇ ਨੇੜਿਓਂ ਕਿ ਕੀ ਬਣ ਰਿਹਾ?
ਦੇਖੋ, ਇੱਕ ਅੱਧ ਨਹੀਂ ਜੇ, ਬਹੁਤ ਸਾਰੇ ਨੇ, ਕਿਉਂਕਿ ਜਿੰਨੇ ਤੁਸੀਂ ਦੇਖ ਰਹੇ ਹੋ ਚੁਫੇਰੇ ਟਿਕ ਕੇ ਨਹੀਂ ਬੈਠ ਸਕਦੇ, ਜਾਂ ਇਹ ਮੈਸਟਰਬੇਸ਼ਨ ਦਾ ਵਾਧਾ ਜੋ ਦਿਨੋਂ ਦਿਨ ਦੇਖ ਰਹੇ ਹਾਂ, ਜਾਂ ਤੁਸੀਂ ਯਾਨੀ ਇਹੋ ਜਿਹੇ ਸਰੀਰਕ ਸੰਬੰਧ ਜਿਨ੍ਹਾਂ ਦੇ ਵਿੱਚ ਤੁਸੀਂ ਪ੍ਰੋਪਰ ਕੋਈ ਪ੍ਰੀਕਾਸ਼ਨਸ ਨਾ ਲੈਂਦੇ ਹੋਵੋ, ਤੇ ਫਿਰ ਅਨਵੈਡ ਜਿਹੜੇ ਤਰੀਕੇ ਦੀਆਂ ਜੋ ਮਦਰਸ, ਫਿਰ ਉਹਨਾਂ ਦੀਆਂ ਕਿਸ ਤਰੀਕੇ ਅਬੋਰਸ਼ਨਸ ਕੀਤੀਆਂ ਜਾਣੀਆਂ, ਤੇ ਫਿਰ ਉਹ ਕਿਉਂਕਿ ਛੋਟੇ ਬੱਚੇ ਜੋ ਹੁੰਦੇ ਨੇ ਉਹਨਾਂ ਦਾ ਅਜੇ ਦਿਮਾਗ ਦਾ ਵਿਕਾਸ ਹੋਇਆ ਨਹੀਂ ਹੁੰਦਾ, ਸੋ ਉਸ ਨੂੰ ਜੇ ਤੁਸੀਂ ਕੱਟੜ ਅੱਤਵਾਦੀ ਬਣਾਉਣਾ ਚਾਹੋ ਤਾਂ ਬਣਾ ਸਕਦੇ ਹੋ, ਹਿਊਮਨ ਬੰਬਸ ਬਣਾਉਣਾ ਚਾਹੋ ਤਾਂ ਬਣਾ ਸਕਦੇ ਹੋ, ਉਹਨਾਂ ਨੂੰ ਇਸ ਕਿਸਮ ਦੇ ਮਾਨਸਿਕ ਵਿਗਾੜ ਵੱਲ ਦਾ ਤੋਰਨਾ ਤਾਂ ਬਣਾ ਸਕਦੇ ਹੋ, ਕਿਉਂਕਿ ਉਹ ਕੋਰੀ ਸਲੇਟ ਹੈ, ਉਹਨੂੰ ਜਿਸ ਪਾਸੇ ਵੱਲ ਨੂੰ ਤੋਰਨਾ ਤੇ ਜੇ ਚਾਹੋ ਤੁਸੀਂ ਉਹਨੂੰ ਦੇਸ਼ ਤੇ ਮਰ ਮਿਟਣ ਵਾਲਾ ਵੀ ਬਣਾ ਸਕਦੇ ਹੋ। ਇਹ ਸਾਡੇ ਹੱਥ ਹੈ ਕਿ ਉਸਨੂੰ ਕਿਸ ਪਾਸੇ ਤੋਰਨਾ। ਤੁਹਾਡੇ ਸਾਹਮਣੇ ਐਗਜ਼ਾਮਪਲਸ ਪਈਆਂ ਨੇ, ਹਿਊਮਨ ਬੰਬਸ ਬੱਚੇ ਬਣ ਰਹੇ ਨੇ।
ਜੀ।
ਇਹ ਸਾਰਾ ਕੁਝ ਦੀ ਟ੍ਰੇਨਿੰਗ ਇਹੀ ਟੈਂਡਰ ਏਜ ਜਿਹਨੂੰ ਅਸੀਂ ਗਿਣਦੇ ਹਾਂ ਕਿ ਇੱਥੇ ਅਜੇ ਦਿਮਾਗ ਬਣ ਰਿਹਾ, ਉਹਨੂੰ ਜਿਸ ਕਿਸਮ ਦਾ ਕੱਟੜ ਜਿਸ ਪਾਸੇ ਬਣਾਉਣਾ ਚਾਹੋ ਬਣ ਸਕਦਾ। ਸੋ ਉਹੀ ਕੱਟੜ ਅੱਗੋਂ ਤੁਸੀਂ ਜਾ ਕੇ ਮੁਜਰਮ ਵੀ ਬਣ ਸਕਦੇ ਨੇ, ਉਹੀ ਦੇਸ਼ ਤੇ ਜਾਨ ਵੀ ਵਾਰ ਜਾਂਦੇ ਨੇ। ਸੋ ਇਹ ਟ੍ਰੇਨਿੰਗ ਹੁੰਦੀ ਜੇ ਛੋਟੀ ਉਮਰੇ ਕਿ ਕਿਸ ਢੰਗ ਦਾ ਤੁਸੀਂ ਬੱਚਾ ਬਣਾਉਣਾ। ਪਰ ਜਿਵੇਂ ਹੁਣ ਇਹ ਗੈਂਗਸ ਜੋ ਆਪਰੇਟ ਕਰਦੇ ਨੇ, ਇਹ ਸ਼ਿਕਾਰ ਬਣਾਉਣੇ ਸ਼ੁਰੂ ਹੋਏ ਨੇ, ਇਹਦੇ ਵਿੱਚ ਬਹੁਤ ਉਹਨਾਂ ਨੇ ਵੀ ਢੰਗ ਲੱਭ ਲਏ ਨੇ, ਕਿਉਂਕਿ ਉਸ 'ਚ ਪੈਸਾ ਇਨਵੋਲਵਡ ਹੈ, ਜਿਸ ਤੇ ਮਾਪੇ ਕੁਛ ਦੇਰ ਤਾਂ ਜਿਵੇਂ ਅੜਦੇ ਨੇ, ਪਰ ਜਦੋਂ ਉਹਨਾਂ ਨੂੰ ਖੁੱਲਾ ਪੈਸਾ ਦਿਸਦਾ ਉਹ ਆਪ ਹੀ ਬੇਟੀਆਂ ਨੂੰ ਪ੍ਰਮੋਟ ਕਰ ਦਿੰਦੇ ਨੇ। ਪਰ ਤੁਸੀਂ ਦੂਜੇ ਪਾਸੇ ਸਮਝੋ ਕਿ ਇਹ ਈਸਟ੍ਰੋਜਨ ਇੰਨੀ ਛੋਟੀ ਉਮਰ 'ਚ ਲੱਗਣੇ, ਸਮਝੋ ਇਹ ਕੈਂਸਰ ਵੱਲ ਨੂੰ ਤੁਰਨਗੇ, ਇਹਨਾਂ ਦੀ ਉਮਰ ਛੋਟੀ ਹੋ ਰਹੀ ਜੇ, ਤੇ ਫਿਰ ਬਹੁਤ ਸਾਰੇ, ਕਿਉਂਕਿ ਇਹ ਜਿਸ ਤਰੀਕੇ ਦੇ ਸਰੀਰਕ ਸੰਬੰਧ ਇਸ ਉਮਰ 'ਚ ਹੀ ਸ਼ੁਰੂ ਕਰ ਰਹੇ ਨੇ, ਇਹ ਕੋਈ ਸੇਫ ਸੈਕਸ ਵਾਲੇ ਪਾਸੇ ਨਹੀਂ ਜਾ ਰਹੇ। ਸੋ ਬਹੁਤ ਸਾਰੀਆਂ ਬਿਮਾਰੀਆਂ ਜੋ ਸਰੀਰਕ ਸੰਬੰਧਾਂ ਰਾਹੀਂ ਹੋਣੀਆਂ, ਉਹਨਾਂ ਦੀ ਭਰਮਾਰ ਹੋ ਜਾਣੀ ਜੇ। ਪਰ ਸਾਡੇ ਕੋਲ ਤਾਂ ਤੁਸੀਂ ਹੈਰਾਨ ਹੋਗੇ, ਇਸ ਕਿਸਮ ਦੀਆਂ ਵੀ ਆ ਜਾਂਦੀਆਂ ਨੇ ਬੇਟੀਆਂ ਕਿ ਹੁਣ ਮੈਰਿਜ ਨੇੜੇ ਆ ਤੇ ਅਸੀਂ ਕਿਸ ਕਿਸਮ ਦੀ ਪਲਾਸਟਿਕ ਸਰਜਰੀ ਕਰਵਾ ਸਕਦੇ ਹਾਂ, ਕਿਉਂਕਿ ਅਸੀਂ ਸਰੀਰਕ ਸੰਬੰਧ ਬਣਾ ਚੁੱਕੇ ਹੋਏ ਹਾਂ, ਤਾਂ ਕਿ ਅੱਗੇ ਪਤਾ ਨਾ ਲੱਗੇ। ਜੇ ਤੁਸੀਂ ਇਹੋ ਜਿਹੀਆਂ ਖਬਰਾਂ ਤੱਕ, ਜਦੋਂ ਇਹ ਖਬਰਾਂ ਨਹੀਂ ਨੇ, ਇਹ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਤਾਂ ਤੁਸੀਂ ਸਮਝੋ ਕਿ ਇਹ ਕਿੱਧਰਲੇ ਪਾਸੇ ਸਮਾਜ ਤੋਰ ਰਿਹਾ। ਇਹ ਬਗਾਵਤੀ ਸੁਰ ਚ ਜੋ ਬੇਟੀਆਂ ਉੱਠੀਆਂ ਨੇ ਕਿ ਬਈ ਜੇ ਮੇਰਾ ਹਸਬੈਂਡ ਜੇ ਕਿਸੇ ਹੋਰ ਨਾਲ ਰਿਲੇਸ਼ਨਸ ਬਣਾ ਸਕਦਾ ਤਾਂ ਮੈਂ ਡਬਲ ਰਿਲੇਸ਼ਨਸ ਬਣਾ ਕੇ ਦਿਖਾਵਾਂਗੀ। ਇਹਦਾ ਮਤਲਬ ਹੈ ਅਸੀਂ ਕਦੇ ਵੀ ਸੈਕਸ ਐਜੂਕੇਸ਼ਨ ਵੱਲ ਧਿਆਨ ਦਿੱਤਾ ਹੀ ਨਹੀਂ। ਅਸੀਂ ਉਹਨੂੰ ਕਾਂਟਾ ਲਾ ਦਿੰਦੇ ਹਾਂ ਕਿ ਨਹੀਂ ਜੀ, ਤੂੰ ਇੰਟਰਨੈਟ ਤੇ ਜੋ ਵੀ ਗੰਦ ਬਲਾ ਦੇਖਣਾ ਦੇਖ, ਪਰ ਅਸੀਂ ਜੋ ਸਹੀ ਤਰੀਕਾ ਜੇ ਉਹ ਨਹੀਂ ਸਿਖਾ ਸਕਦੇ ਕਿ ਆਪਣੇ ਸਰੀਰ ਦੇ ਅੰਗਾਂ ਬਾਰੇ ਜਾਣਕਾਰੀ ਹੋਵੇ। ਜੇ ਬਾਹਰਲੇ ਮੁਲਕਾਂ ਵਿੱਚ ਉਹਨਾਂ ਨੂੰ ਯਾਨੀ ਇਹ ਚੀਜ਼ਾਂ ਜੇ ਤੀਜੀ ਚੌਥੀ ਜਮਾਤ ਵਿੱਚ ਪੂਰਾ ਕੁਛ ਉਹਨਾਂ ਨੂੰ ਸਮਝ ਹੁੰਦੀ ਜੇ, ਉਹਨਾਂ ਨੂੰ ਇਕੱਠੇ ਸਵਿਮਿੰਗ ਤੇ ਪਾਇਆ ਜਾਂਦਾ ਸੋ that ਉਹ ਇੱਕ ਦੂਜੇ ਨੂੰ ਸਮਝ ਕੇ ਉਸ ਕਿਸਮ ਦੀ ਖਿੱਚ ਤੋਂ ਪਰਾਂ ਰਹਿਣ। ਪਰ ਅਸੀਂ ਪੁੱਠੇ ਪਾਸੇ ਤੁਰੇ ਹਾਂ ਵੀ ਅਸੀਂ ਜਾਣਕਾਰੀ ਨਹੀਂ ਦੇਣੀ, ਨਤੀਜਾ ਸਾਡੀਆਂ ਨਿੱਕੀਆਂ ਬੇਟੀਆਂ ਸ਼ਿਕਾਰ ਬਣਦੀਆਂ ਜਾਂਦੀਆਂ ਨੇ। ਹੁਣ ਸਰਕਾਰ ਜਾਗੀ, ਜਿੱਥੇ ਅਸੀਂ ਬੈਡ ਟੱਚ ਗੁੱਡ ਟੱਚ ਇਹਨਾਂ ਬੱਚੀਆਂ ਨੂੰ ਪਹਿਲੀ ਦੂਜੀ ਦੀ ਜਮਾਤ 'ਚ ਸਿਖਾਉਣ ਲੱਗੇ ਹਾਂ, ਪਰ ਉਹ ਵੀ ਨਾ ਸਾਲ ਕੁ ਭਰ ਤਾਂ ਸ਼ੋਸ਼ਾ ਹੋਇਆ, ਉਸ ਤੋਂ ਬਾਅਦ ਉਹ ਫਿਰ ਗਾਇਬ ਹੋ ਗਿਆ। ਉਹਨੂੰ ਅਸੀਂ ਇਹ ਵੀ ਦੱਸਣਾ ਨਹੀਂ ਚਾਹੁੰਦੇ ਕਿ ਬੇਟੀ ਕਿਸੇ ਤੋਂ ਬਚੇ ਕਿਵੇਂ, ਕਿ ਜੋ ਪਹਿਲੀ ਦੂਜੀ ਜਮਾਤ ਦੀ ਬੱਚੀ ਉਹਨੂੰ ਜੇ ਕੋਈ ਇਸ ਤਰੀਕੇ ਭਰਮਾ ਰਿਹਾ ਤਾਂ ਉਸ ਤੋਂ ਕਿਵੇਂ ਬਚਣ ਦੀ ਲੋੜ ਆ। ਅਸੀਂ ਸਾਰੀਆਂ ਚੀਜ਼ਾਂ ਨੂੰ ਮਨਫੀ ਕਰਦੇ ਜਾਂਦੇ ਹਾਂ। ਸੈਕਸ ਐਜੂਕੇਸ਼ਨ ਕਿਤੇ ਨਹੀਂ ਲਿਖਿਆ ਸਰੀਰਕ ਸੰਬੰਧ ਬਣਾਉਣੇ ਸਿਖਾਣੇ ਨੇ, ਇਹ ਬਹੁਤ ਫਰਕ ਜੇ। ਉਹਦਾ ਮਤਲਬ ਸਿਰਫ ਤੁਸੀਂ ਆਪਣੇ ਹੀ ਸਰੀਰ ਨੂੰ ਕਿਵੇਂ ਤੰਦਰੁਸਤ ਰੱਖਣਾ ਜੇ, ਕਿਵੇਂ ਬਚਾਉਣਾ ਜੇ ਤੇ ਕਿਵੇਂ ਉਸ ਤੋਂ ਤੁਸੀਂ ਸੇਧ ਲੈ ਸਕਦੇ ਹੋ, ਉਸ ਬਾਬਤ ਹੁੰਦੀ ਜੇ, ਜੋ ਕਿ ਵਿਸ਼ਵ ਭਰ ਵਿੱਚ ਇਸ ਬਾਬਤ ਗੱਲ ਕੀਤੀ ਜਾਂਦੀ ਹੈ। ਪਰ ਅਸੀਂ ਬੇਟੀਆਂ ਨੂੰ ਸ਼ਿਕਾਰ ਬਣਾ ਰਹੇ ਹਾਂ, ਉਹਨਾਂ ਨੂੰ ਇੰਨਾ ਦੱਸਣ ਨੂੰ ਤਿਆਰ ਨਹੀਂ ਕਿ ਮਾਹਵਾਰੀ ਜਦੋਂ ਹੁੰਦੀ ਜੇ, ਤੁਸੀਂ ਹੈਰਾਨ ਹੋ ਜਾਓਗੇ, ਸਾਡੇ ਕੋਲ ਕੇਸ ਆਉਂਦੇ ਨੇ ਕਿ ਬੇਟੀ ਇੰਨੀ ਸਵੀਅਰ ਡਿਪਰੈਸ਼ਨ 'ਚ ਚਲੀ ਜਾਂਦੀ ਹੈ, ਖੁਦਕੁਸ਼ੀ ਤੱਕ ਕਰਨ ਨੂੰ ਜਾਂਦੀ ਹੈ, ਕਿਉਂਕਿ ਨਾ ਮਾਂ ਉਹਨੂੰ ਦੱਸਦੀ ਜੇ ਤੇ ਨਾ ਉਹਨੂੰ ਬਾਹਰੋਂ ਕਿਤੋਂ ਪਤਾ ਹੁੰਦਾ, ਤੇ ਉਹ ਬੇਟੀ ਨੂੰ ਸਡਨਲੀ ਮਾਹਵਾਰੀ ਆਂਦੀ ਜੇ। ਅਸੀਂ ਤਾਂ ਇਸ ਕਿਸਮ ਦਾ ਆਪਣੀ ਪਨੀਰੀ ਤਿਆਰ ਕਰ ਰਹੇ ਹਾਂ, ਤੇ ਜਦੋਂ ਇਹ ਬੱਚੀਆਂ ਜਿਨ੍ਹਾਂ ਨੂੰ ਕੁਝ ਵੀ ਜਾਣਕਾਰੀ ਨਹੀਂ, ਇਸ ਤਰੀਕੇ ਦੇ ਇੰਟਰਨੈਟ ਰਾਹੀਂ ਇਹ ਚੀਜ਼ਾਂ ਸਾਹਮਣੇ ਆਉਣਗੀਆਂ, ਤੁਸੀਂ ਸਮਝ ਸਕਦੇ ਹੋ ਕਿ ਕਿਸ ਪਾਸੇ ਵੱਲ ਨੂੰ ਬੇਟੀ ਜਾਏਗੀ।
ਬਿਲਕੁਲ, ਜੋ ਕੁਝ ਸਾਡੇ ਸਾਹਮਣੇ ਆ ਰਿਹਾ, ਕੁਝ ਮਾਪਿਆਂ ਦੇ ਸੰਸਕਾਰ ਜਾਂ ਬੱਚਿਆਂ ਨੂੰ ਸਮਾਂ ਨਾ ਦੇਣਾ, ਇਹ ਵੀ ਬਹੁਤ ਸਾਰੇ ਵੱਡੇ ਸਵਾਲ ਨੇ। ਡਾਕਟਰ ਸਾਹਿਬ, ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਅਖੀਰ ਦੇ ਵਿੱਚ, ਮੈਂ ਇਹਨੂੰ ਵਾਈਂਡ ਅਪ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕ ਇਹ ਤੋਂ ਸੇਧ ਲੈਣਗੇ। ਇੱਕ ਮੈਂ ਖਾਸ ਗੱਲ ਦਰਸ਼ਕਾਂ ਲਈ ਦੱਸਦਾ ਕਿ ਇਹ ਡਿਜੀਟਲ ਹੀਰਾ ਮੰਡੀ ਦੇ ਨਾਂ ਤੇ ਜਿੰਨੀ ਚਰਚਾ ਚੱਲ ਰਹੀ ਹੈ, ਇਹਨੂੰ ਸੋਸ਼ਲ ਮੀਡੀਆ ਉੱਤੇ ਵੀ ਉਸ ਢੰਗ ਨਾਲ ਪ੍ਰਮੋਟ ਨਹੀਂ ਹੋਣ ਦਿੱਤਾ ਜਾ ਰਿਹਾ। YouTube ਇਹਨੂੰ ਡੀਮੋਨੇਟਾਈਜ਼ ਕਰ ਦਿੰਦਾ ਹੈ ਜਾਂ ਇਸ ਨੂੰ ਅੱਗੇ ਨਹੀਂ ਵਧਣ ਦਿੰਦਾ, ਇਹਨੂੰ ਰਿਪੋਰਟਾਂ ਕੀਤੀਆਂ ਜਾਂਦੀਆਂ ਕਿ ਉਹਨਾਂ ਨੂੰ, ਕਿਉਂਕਿ ਸੋਸ਼ਲ ਮੀਡੀਆ ਦਾ ਵੀ ਇੱਕ ਆਪਣਾ ਇੱਕ ਗੈਂਗ ਕਹਿ ਲਓ ਕਿ ਉਹੋ ਜਿਹਾ ਕਿ ਉਹ ਇਹਨਾਂ ਚੀਜ਼ਾਂ ਨੂੰ ਅੱਗੇ ਨਹੀਂ ਵਧਣ ਦੇਗਾ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਵਿਚਾਰ ਵੱਧ ਤੋਂ ਵੱਧ ਕਮੈਂਟ ਕਰਕੇ, ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਕੇ ਹਰ ਉਸ ਪਰਿਵਾਰ ਤੱਕ ਪਹੁੰਚਦਾ ਕਰੋਗੇ ਜਿਨ੍ਹਾਂ ਨੂੰ ਆਪਣੇ ਬੱਚਿਆਂ ਦੇ ਭਵਿੱਖ ਦਾ ਫਿਕਰ ਹੈ। ਜੀ ਮੈਮ।
ਬਿਲਕੁਲ ਜੀ, ਮੈਂ ਅਖੀਰ ਵਿੱਚ ਕਹਿਣਾ ਚਾਹੁੰਦੀ ਹਾਂ ਕਿ ਸੁਖਵਿੰਦਰ ਜੀ, ਮੈਂ ਸ਼ਾਇਦ ਇਹ ਪ੍ਰੋਗਰਾਮ ਕਿਸੇ ਹੋਰ ਚੈਨਲ ਤੇ ਨਹੀਂ ਸੀ ਕਰਨਾ, ਕਿਉਂਕਿ ਜਿਹੜੇ ਵੀ ਜਿਸ ਢੰਗ ਦੇ ਅਸੀਂ ਅੱਜ ਕੱਲ੍ਹ ਪੰਜਾਬੀਆਂ ਵੱਲੋਂ ਮੈਸੇਜਿੰਗ ਜੋ ਦੇਖ ਰਹੇ ਹਾਂ, ਉਹਨਾਂ ਵਿੱਚ ਉਹਨਾਂ ਦੇ ਦਿਮਾਗ ਅੰਦਰਲੀ ਗੰਦਗੀ ਖੁੱਲ੍ਹ ਕੇ ਬਾਹਰ ਆਉਂਦੀ ਜੇ।
ਜੀ।
ਪਰ ਕਿਉਂਕਿ ਤੁਹਾਡੇ ਨਾਲ ਸੂਝਵਾਨ ਲੋਕ ਜੁੜੇ ਨੇ ਤੇ ਮੇਰਾ ਮਕਸਦ ਸਿਰਫ ਇਸ ਤੋਂ ਚੇਤੰਨ ਕਰਨ ਲਈ ਹੈ।
ਜੀ।
ਮੈਂ ਤਾਂ ਸਿਰਫ ਪਰਦਾ ਚੁੱਕਿਆ ਜੋ ਵਾਪਰ ਰਿਹਾ। ਅੱਖਾਂ ਬੰਦ ਕਰਕੇ ਤਾਂ ਕਬੂਤਰ ਵਾਂਗ ਅਸੀਂ ਬੈਠ ਜਾਵਾਂਗੇ, ਅਸੀਂ ਉਹਦੇ ਤੋਂ ਬਚਣ ਨਹੀਂ ਲੱਗੇ।
ਬਿਲਕੁਲ।
ਇਹ ਚੁਫੇਰੇ ਹੋ ਰਿਹਾ ਜੇ, ਇੱਕ ਮੁਲਕ ਨੂੰ ਰੋਕਣ ਦੀ ਲੋੜ ਪਈ ਹੈ। ਪਰ ਮੈਂ ਜਾਣਦੀ ਹਾਂ ਕਿ ਪੰਜਾਬੀ ਜਦੋਂ ਕਿਸੇ ਚੀਜ਼ ਤੇ ਡਟ ਜਾਣ ਤਾਂ ਉਹ ਜ਼ਰੂਰ ਉਹਦਾ ਕਿਤੇ ਨਾ ਕਿਤੇ ਸਿਰਾ ਲਾ ਕੇ ਛੱਡਦੇ ਨੇ, ਕਿਉਂਕਿ ਸਾਡੀ ਕੌਮ ਕੁਛ ਬਾਕੀ ਸਾਰੇ ਮੁਲਕਾਂ ਤੋਂ ਵੱਖ ਹੈ। ਅਸੀਂ ਸਿਰ ਵਾਰ ਦੇਣ ਵਾਲੇ ਸੀ, ਇਹ ਸਾਡਾ ਇਤਿਹਾਸ ਬਿਲਕੁਲ ਨਹੀਂ ਹੈ। ਸੋ ਅਸੀਂ ਆਪਣੇ ਬੱਚੇ ਘੱਟੋ ਘੱਟ ਜ਼ਰੂਰ ਉਹਨਾਂ ਦਾ ਲਹੂ ਗਰਮਾਉਣ ਵਾਲਾ ਹਿੱਸਾ ਜਿਹੜਾ ਉਸ ਨੂੰ ਇਸ ਵੇਲੇ ਜਕੜਿਆ ਜਾ ਰਿਹਾ ਸੀ। ਆਲਰੇਡੀ ਡਰੱਗਸ ਦੇ ਵਿੱਚ ਬੁਰੀ ਤਰ੍ਹਾਂ ਮਾਰੇ ਪਏ ਆ।
ਬਿਲਕੁਲ।
ਸਾਡੀਆਂ ਬੇਟੀਆਂ ਜਿਸ ਢੰਗ ਨਾਲ ਤੁਸੀਂ ਬ੍ਰਿਟੇਨ ਦੇ ਵਿੱਚ ਦੇਖ ਚੁੱਕੇ ਹੋ ਕਿ ਕਿਵੇਂ ਉਹ ਗੈਂਗ ਪਿਛਲੇ 20 ਸਾਲਾਂ ਤੋਂ ਸਾਡੀਆਂ ਬੇਟੀਆਂ ਨੂੰ ਇਸੇ ਤਰੀਕੇ ਹਜ਼ਮ ਕਰਦਾ ਜਾ ਰਿਹਾ, ਜੋ ਕਿ ਐਲਨ ਮਸਕ ਨੇ ਓਪਨਲੀ ਕਹਿ ਦਿੱਤਾ। ਤੇ ਹੁਣ ਸਾਡੀਆਂ ਬੇਟੀਆਂ ਜਿਸ ਤਰੀਕੇ ਇਸ ਪਾਸੇ ਭਰਮਾਈਆਂ ਜਾ ਰਹੀਆਂ, ਜੋ ਕਿ ਅਸੀਂ ਵੱਖੋ ਵੱਖਰੇ ਮੁਲਕਾਂ 'ਚ ਵੀ ਦੇਖ ਲਿਆ ਵੀ ਉਹ ਕਿਸ ਤਰੀਕੇ ਆਪਣਾ ਸਰੀਰ ਦੇ ਨਾਲ ਖਿਲਵਾੜ ਕਰ ਰਹੀਆਂ ਨੇ। ਤਾਂ ਹੁਣ ਇੱਥੋਂ ਘੱਟੋ ਘੱਟ ਆਪਣੀ ਉਹ ਪਨੀਰੀ 8 ਤੋਂ 10 ਸਾਲ ਵਾਲੀ, ਜਿਸ ਬਾਰੇ ਮੈਂ ਦੱਸਿਆ ਕਿ ਓਪਨਲੀ ਆ ਰਿਹਾ, ਮਾਪਿਆਂ ਨੂੰ ਪਤਾ ਹੀ ਨਹੀਂ। ਤਾਂ ਪਲੀਜ਼ ਮੇਰੀ ਤੁਹਾਡੇ ਰਾਹੀਂ ਬੇਨਤੀ ਹੈ, ਕਿਉਂਕਿ ਤੁਹਾਡੇ ਨਾਲ ਬਹੁਤ ਸੂਝਵਾਨ ਲੋਕ ਨੇ, ਕਿ ਆਪਣੇ ਬੱਚਿਆਂ ਤੇ ਉਹ ਕੀ ਵੇਖ ਰਹੇ ਨੇ ਇੰਟਰਨੈਟ ਤੇ ਪਲੀਜ਼ ਧਿਆਨ ਕਰੋ, ਕਿਉਂਕਿ ਇਹ ਕੇਸ ਸਾਡੇ ਕੋਲ ਤਾਂ ਆਉਣੇ ਸ਼ੁਰੂ ਹੋ ਗਏ ਨੇ ਡਾਕਟਰਾਂ ਕੋਲ, ਪਰ ਮਾਪਿਆਂ ਨੂੰ ਕਿਉਂਕਿ ਪਤਾ ਨਹੀਂ, ਸਾਡਾ ਕੰਮ ਸੀ ਅਵੇਅਰ ਕਰਨਾ।
ਜੀ।
ਮੈਂ ਉਮੀਦ ਕਰਦੀ ਹਾਂ ਕਿ ਉਹ ਅੱਜ ਤੋਂ ਬਾਅਦ ਬੱਚੇ ਉਹਨਾਂ ਦੇ ਕੀ ਦੇਖ ਰਹੇ ਨੇ, ਘੱਟੋ ਘੱਟ ਇੱਥੇ ਜ਼ਰੂਰ ਚੈੱਕ ਕਰ ਲੈਣ।
ਜੀ।
ਇਹ ਬਹੁਤ ਵੱਡੀ ਗੱਲ ਸਾਡੇ ਲਈ ਹੋ ਜਾਏਗੀ।
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਧੰਨਵਾਦ।